ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਬਾਰੰਗ ਬਾਰ ਗੁਰ ਹੇਤ ਹੈ। ਭਾਵਨੀ ਭਗਤ ਭਾਏ ਕਉਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ 'ਚ ਜੁੜ ਬੈਠੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤ ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਆਪ ਸਰਵਣ ਕਰ ਰਹੇ ਹੋ। ਸਤਿਗੁਰਾਂ ਨੇ ਕਿਰਪਾ ਕੀਤੀ ਆ, ਪੰਜ ਅਸ਼ਟਪਦੀਆਂ ਦੀ ਸੰਪੂਰਨ ਕਥਾ ਕਰਵਾਈ ਆ। ਅੱਜ ਛੇਵੀਂ ਅਸ਼ਟਪਦੀ ਸਤਿਗੁਰੂ ਕੀ ਉਚਾਰਨ ਕਰ ਰਹੇ ਨੇ। ਉਸ ਤੋਂ ਪਹਿਲਾਂ, ਛੇਵੀਂ ਅਸ਼ਟਪਦੀ ਤੋਂ ਪਹਿਲਾਂ ਸਤਿਗੁਰਾਂ ਜੋ ਸ਼ਲੋਕ ਉਚਾਰਨ ਕੀਤਾ ਉਸ ਦੀ ਕਥਾ, ਤੇ ਫਿਰ ਇੱਕ ਪੌੜੀ ਦੀ, ਇਸ ਛੇਵੀਂ ਅਸ਼ਟਪਦੀ ਦੀ ਇੱਕ ਪੌੜੀ ਦੀ ਕਥਾ ਅਸੀਂ ਸਰਵਣ ਕਰਾਂਗੇ। ਆਓ ਸਤਿਗੁਰੂ ਗੁਰੂ ਗਰੀਬ ਨਵਾਜ ਕੀ ਸਾਨੂੰ ਸਮਝਾਉਣਾ ਕਰ ਰਹੇ ਨੇ, ਸਤਿਗੁਰਾਂ ਦੇ ਇਲਾਹੀ ਬੋਲਾਂ ਨੂੰ ਸਰਵਣ ਕਰਕੇ, ਕਥਾ ਵਿਚਾਰ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰੀਏ ਜੀ। ਸ਼ਲੋਕ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਸਮਝਾਉਣਾ ਕਰ ਰਹੇ ਹਨ। ਜਿਵੇਂ ਅਸੀਂ ਪਿਛਲੀ ਪੰਜਵੀਂ ਅਸ਼ਟਪਦੀ ਦੀ ਅੱਠਵੀਂ ਪੌੜੀ ਵਿੱਚ ਸਰਵਣ ਕੀਤਾ ਸੀ, ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੇ। ਕਿ ਉਸ ਪਰਮੇਸ਼ਰ ਅਕਾਲ ਪੁਰਖ ਅੱਗੇ ਬੇਨਤੀ ਕਰਨਾ ਕਰੋ। ਬੇਨਤੀ ਕੀ ਕਰਨੀ ਸੀ? ਇੱਥੇ ਸਤਿਗੁਰ ਸਾਨੂੰ ਸਮਝਾਉਂਦੇ ਹਨ ਕਿ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ। ਇਹ ਬੇਨਤੀ ਕਰੋ ਪਰਮੇਸ਼ਰ ਅਕਾਲ ਪੁਰਖ ਅੱਗੇ ਕਿ ਸਤਿਗੁਰੂ ਜੀ, ਕਾਮ ਕ੍ਰੋਧ ਅਰ ਲੋਭ ਮੋਹ ਇਹਨਾਂ ਦਾ ਸਾਡੇ ਕੋਲੋਂ ਛੁਟਕਾਰਾ ਕਰਾਓ, ਇਹ ਬਿਨਸ ਜਾਣ, ਇਹ ਵਿਸ਼ੇ ਵਿਕਾਰ ਸਾਥੋਂ ਦੂਰ ਹੋ ਜਾਣ। ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਸਤਿਗੁਰ ਕਿਰਪਾ ਕਰਦੇ ਹਨ ਕਿ ਹੇ ਪਰਮੇਸ਼ਰ ਅਕਾਲ ਪੁਰਖ ਜੀ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆ ਚੁੱਕੇ ਹਾਂ ਤੇ ਕਿਰਪਾ ਕਰੋ ਕਿ ਸਾਨੂੰ ਆਪਣੇ ਚਰਨਾਂ ਨਾਲ ਲਾ ਕੇ ਇਹ ਵਿਸ਼ਾ ਵਿਕਾਰਾਂ ਤੋਂ ਬਚਾਉਣਾ ਕਰੋ। ਅਸ਼ਟਪਦੀ। ਹੁਣ ਸਤਿਗੁਰਾਂ ਨੇ ਛੇਵੀਂ ਅਸ਼ਟਪਦੀ ਸ਼ੁਰੂ ਕੀਤੀ ਹੈ। ਤੇ ਸਤਿਗੁਰੂ ਛੇਵੀਂ ਅਸ਼ਟਪਦੀ ਵਿੱਚ ਕੀ ਉਚਾਰਨ ਕਰਦੇ ਨੇ, ਇਸ ਦੀ ਇੱਕ ਪੌੜੀ ਦੀ ਅਸੀਂ ਕਥਾ ਸਰਵਣ ਕਰਾਂਗੇ। ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਹੇ। ਸਤਿਗੁਰ ਕਿਰਪਾ ਕਰਦੇ ਹਨ ਕਿ ਜਿਹ ਪ੍ਰਸਾਦ ਦਾ ਅਰਥ ਹੈ, ਜਿਵੇਂ ਮੂਲ ਮੰਤਰ ਦੇ ਵਿੱਚ ਗੁਰ ਪ੍ਰਸਾਦ ਹੁੰਦਾ ਹੈ, ਤੋ ਪ੍ਰਸਾਦ ਗੁਰੂ ਦੀ ਕਿਰਪਾ ਹੁੰਦੀ ਹੈ। ਇੱਥੇ ਵੀ ਸਤਿਗੁਰ ਕਹਿੰਦੇ ਜੇ ਪ੍ਰਸਾਦ, ਜਿਸ ਦੀ ਕਿਰਪਾ ਦੇ ਨਾਲ, ਜਿਸ ਪਰਮੇਸ਼ਰ ਦੀ ਰਹਿਮਤ ਦੇ ਨਾਲ ਛਤੀ ਅੰਮ੍ਰਿਤ ਖਾਹੇ, 36 ਪ੍ਰਕਾਰ ਦੇ ਪਦਾਰਥ ਭੋਜਨ ਖਾਣਾ ਕਰ ਰਿਹਾ ਹੈ। ਜਿਵੇਂ ਛੇ ਇੱਕ ਇੱਕ ਚੀਜ਼ ਤੋਂ ਛੇ ਛੇ ਸੱਤ ਸੱਤ ਚੀਜ਼ਾਂ ਤਿਆਰ ਹੋ ਜਾਂਦੀਆਂ। ਜਿਵੇਂ ਦੁੱਧ ਹੋਵੇ ਤੇ ਦੁੱਧ ਤੋਂ ਦਹੀਂ ਬਣ ਜਾਂਦਾ, ਦਹੀਂ ਤੋਂ ਫਿਰ ਮੱਖਣ ਬਣ ਜਾਂਦਾ, ਮੱਖਣ ਤੋਂ ਘਿਓ ਬਣ ਜਾਂਦਾ। ਇਸੇ ਤਰ੍ਹਾਂ ਦੁੱਧ ਤੋਂ ਖੀਰ ਬਣ ਜਾਂਦੀ ਆ, ਇਸੇ ਤਰ੍ਹਾਂ ਹੀ ਦੁੱਧ ਤੋਂ ਜੋ ਕਿ ਖੋਇਆ ਬਣ ਜਾਂਦਾ ਹੈ। ਕਿੰਨੀਆਂ ਚੀਜ਼ਾਂ ਆ ਜੋ ਕਿ ਦੁੱਧ ਤੋਂ ਤਿਆਰ ਹੁੰਦੀਆਂ, ਮਠਿਆਈ ਦੁੱਧ ਤੋਂ ਤਿਆਰ ਹੋ ਜਾਂਦੀ ਆ। ਇਸ ਤਰ੍ਹਾਂ ਸਤਿਗੁਰੂ ਫਰਮਾਉਂਦੇ ਹਨ ਕਿ ਜਿਹ ਪ੍ਰਸਾਦ ਛਤੀ ਅੰਮ੍ਰਿਤ ਖਾਹੇ, ਜਿਸ ਦੀ ਕਿਰਪਾ ਦੇ ਨਾਲ 36 ਪਦਾਰਥਾਂ, 36 ਤਰ੍ਹਾਂ ਦੇ ਪਦਾਰਥ ਭੋਜਨ ਛਕ ਰਿਹਾ ਹੈ। ਤਿਸ ਠਾਕੁਰ ਕੋ ਰਖ ਮਨ ਮਾਹੇ। ਸਤਿਗੁਰੂ ਕਿਰਪਾ ਕਰਦੇ ਹਨ ਕਿ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਆਪਣੇ ਮਨ ਦੇ ਵਿੱਚ ਵਸਾਉਣਾ ਕਰ। ਤੇ ਸਤਿਗੁਰ ਕਿਰਪਾ ਕਰਨਗੇ ਵੀ ਜਿਸ ਦਾ ਦੀਆ ਪੈਨੇ ਖਾਏ, ਤਿਸ ਸਿਉ ਆਲਸ ਕਿਉ ਬਨੇ ਮਾਏ। ਕਿਉਂਕਿ ਇੰਨੇ ਪਦਾਰਥ ਜਿਹਨੇ ਪਰਮੇਸ਼ਰ ਨੇ ਸਾਨੂੰ ਬਖਸ਼ਿਸ਼ ਕੀਤੇ ਆ, ਉਸ ਨਾਲ ਆਪਣਾ ਮਨ ਲਾਉਣਾ ਕਰ, ਆਲਸ ਨਾ ਕਰ। ਸਤਿਗੁਰ ਕਹਿੰਦੇ ਨੇ ਜਿਹ ਪ੍ਰਸਾਦ ਸੁਗੰਧਤ ਤਨ ਲਾਵਹੇ। ਸਤਿਗੁਰ ਨੇ ਜਿਸ ਦੀ ਕਿਰਪਾ ਦੇ ਨਾਲ ਸੋਹਣੇ ਸੋਹਣੇ ਫੁੱਲਾਂ ਦੀਆਂ ਖੁਸ਼ਬੂਆਂ, ਅਤਰ, ਹੋਰ ਸੋਹਣੇ ਸੋਹਣੇ ਜਿਹੜੇ ਪਰਫਿਊਮ ਚੱਲੇ ਨੇ, ਉਹਨਾਂ ਨੂੰ ਵਰਤਣਾ ਕਰਦਾ ਹੈ। ਇਹ ਵੀ ਉਸ ਪਰਮੇਸ਼ਰ ਦੀ ਅਕਾਲ ਪੁਰਖ ਦੀ ਕਿਰਪਾ ਸਦਕਾ ਹੈ। ਤਿਸ ਕੋ ਸਿਮਰਤ ਪਰਮ ਗਤ ਪਾਵਹੇ। ਸਤਿਗੁਰ ਕਹਿੰਦੇ ਨੇ ਕਿ ਉਸ ਨੂੰ ਸਿਮਰਨਾ ਕਰ, ਕਿਉਂਕਿ ਫਿਰ ਹੀ ਪਰਮ ਗਤੀ ਪ੍ਰਾਪਤ ਕਰੇਗਾ, ਫਿਰ ਹੀ ਪਰਮੇਸ਼ਰ ਅਕਾਲ ਪੁਰਖ ਦਾ ਧਿਆਨ ਧਰੇਗਾ, ਫਿਰ ਹੀ ਉੱਚਾ ਦਰਜਾ ਪ੍ਰਾਪਤ ਕਰੇਗਾ। ਕਿਉਂਕਿ ਸਤਿਗੁਰਾਂ ਨੇ ਇਹ ਤਾਂ ਸਾਨੂੰ ਬਾਹਰ ਮੁਖੀ ਸੁਗੰਧਤਾਂ ਦਿੱਤੀਆਂ ਨੇ ਜਿਹੜੀਆਂ ਅਸੀਂ ਆਪਣੇ ਸਰੀਰ ਨੂੰ ਲਾਉਂਦੇ ਹਾਂ। 36 ਪ੍ਰਕਾਰ ਦੇ ਭੋਜਨ ਆ, ਇਹਨਾਂ ਵਿੱਚ ਵੀ ਅਸੀਂ ਜੋ ਕਿ ਅੱਜ ਵੀ ਸਤਿਗੁਰਾਂ ਨੇ ਸਾਡੀ ਸਹਾਇਤਾ ਵਾਸਤੇ ਦਿੱਤੇ ਆ, ਲੋੜ ਅਨੁਸਾਰ ਖਾਣੇ ਚਾਹੀਦੇ ਨੇ। ਪਰ ਸਤਿਗੁਰ ਕਹਿੰਦੇ ਜਿਹੜੇ ਪਰਮ ਗਤ ਆ, ਉਹ ਨਾ ਤੇ 36 ਪਦਾਰਥਾਂ ਦੇ ਭੋਜਨਾਂ ਨਾਲ ਮਿਲਣੀ ਆ, ਨਾ ਹੀ ਸਾਨੂੰ ਸੁਗੰਧੀਆਂ ਲਾਉਣ ਨਾਲ ਮਿਲਣੀ ਆ। ਜਿਹੜੀ ਪਰਮ ਗਤ ਆ, ਉਹ ਪਰਮੇਸ਼ਰ ਅਕਾਲ ਪੁਰਖ ਕਹਿੰਦੇ ਨੇ, ਜਿਵੇਂ ਅਸੀਂ ਰੋਜ਼ ਰਹਿਰਾਸ ਸਾਹਿਬ ਗੁਰਬਾਣੀ ਵੀ ਪੜ੍ਹਦੇ ਹਾਂ, ਰੋਜ਼ ਉਸ ਦੇ ਵਿੱਚ ਪੜ੍ਹਦੇ ਹਾਂ, ਤਿਸ ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੁਖ ਜਾਹੇ। ਜਿਸ ਦਾ ਸਿਮਰਤ ਕਰਨ ਦੇ ਨਾਲ, ਸਿਮਰਨ ਕਰਨ ਦੇ ਨਾਲ ਸੁੱਖ ਮਿਲਦਾ ਹੈ ਤੇ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਆ। ਇੱਥੇ ਵੀ ਸਤਿਗੁਰੂ ਸਮਝਾਉਂਦੇ ਹਨ ਕਿ ਤਿਸ ਕੋ ਸਿਮਰਤ ਪਰਮਗਤ ਪਾਵਹਿ, ਉਸ ਪਰਮੇਸ਼ਰ ਅਕਾਲ ਪੁਰਖ ਨੂੰ ਸਿਮਰਨਾ ਕਰ ਜਿਹਨੇ ਤੈਨੂੰ 36 ਪਦਾਰਥ ਦੇ ਭੋਜਨ, ਜਿਸ ਨੇ ਤੈਨੂੰ ਸੁਗੰਧਤਾ ਲਾਉਣ ਦੇ ਵਾਸਤੇ ਇਹ ਪਰਫਿਊਮ ਅਤਰ ਦਿੱਤੇ ਹਨ। ਜਿਹ ਪ੍ਰਸਾਦ ਬਸੇ ਸੁਖ ਮੰਦਰ, ਸਤਿਗੁਰ ਕਿਰਪਾ ਕਰਦੇ ਹਨ ਕਿ ਜਿਹ ਪ੍ਰਸਾਦ ਬਸਹਿ ਸੁਖ ਮੰਦਰ, ਵੀ ਜਿਸ ਦੀ ਕਿਰਪਾ ਦੇ ਨਾਲ, ਉਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਸੋਹਣੇ ਸੋਹਣੇ ਮੰਦਰਾਂ ਵਿੱਚ, ਸੋਹਣੇ ਸੋਹਣੇ ਘਰਾਂ ਦੇ ਵਿੱਚ ਤੂੰ ਵਸਣਾ ਕਰ ਰਿਹਾ ਹੈ। ਤਿਸ ਹੈ ਧਿਆਏ ਸਦਾ ਮਨ ਅੰਦਰ, ਇਹ ਸਤਿਗੁਰ ਕਹਿੰਦੇ ਉਸ ਨੂੰ ਸਦਾ ਹੀ ਆਪਣੇ ਮਨ ਅੰਦਰ ਵਿੱਚ ਧਿਆਉਣਾ ਕਰ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਸਤਿਗੁਰ ਕਿਰਪਾ ਕਰਦੇ ਹਨ ਕਿ ਜਿਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਗ੍ਰਹਿ ਘਰ ਦੇ ਵਿੱਚ ਆਪਣੇ ਸੋਹਣੇ ਪਰਿਵਾਰ ਦੇ ਨਾਲ ਸੁਖੀ ਵਸਣਾ ਕਰਦਾ ਆ। ਇੱਥੇ ਫਿਰ ਇੱਕ ਸ਼ੰਕਾ ਖੜਾ ਹੋਵੇਗਾ, ਕਿਉਂਕਿ ਕਈ ਪਰਿਵਾਰਾਂ ਦੇ ਵਿੱਚ ਝਗੜੇ ਕਲੇਸ਼ ਰਹਿੰਦੇ ਨੇ, ਉਹ ਕਹਿਣਗੇ ਵੀ ਅਸੀਂ ਤੇ ਸੁਖੀ ਵਸਦੇ ਨਹੀਂ ਆ। ਪਰ ਸਤਿਗੁਰ ਕਹਿੰਦੇ ਨੇ ਕਿ ਸੁਖੀ ਕਦੋਂ ਵਸੋਗੇ, ਇਹ ਅੱਗੇ ਸਾਨੂੰ ਸਮਝਾ ਰਹੇ ਨੇ। ਆਠ ਪਹਿਰ ਸਿਮਰੋ ਤਿਸ ਰਸਨਾ, ਜਦੋਂ ਕਹਿੰਦੇ ਤੁਸੀਂ ਅੱਠੇ ਪਹਿਰ ਸਿਮਰਨ ਕਰੋਗੇ, ਤੇ ਸਤਿਗੁਰਾਂ ਨੇ ਤੇ ਸਾਨੂੰ ਅੱਠੇ ਪਹਿਰ ਹੁਕਮ ਦਿੱਤਾ ਸਿਮਰਨ ਕਰਨ ਲਈ ਵੀ ਤੁਰਦੇ ਫਿਰਦੇ ਉੱਠਦਿਆਂ ਬਹਿੰਦਿਆਂ ਵੀ ਪਰਮੇਸ਼ਰ ਅਕਾਲ ਪੁਰਖ ਨੂੰ ਧਿਆਉਣਾ ਚਾਹੀਦਾ, ਸਦਾ ਚਿੱਤ ਉਸ ਨਾਲ ਜੋੜ ਕੇ ਰੱਖਣਾ ਚਾਹੀਦਾ। ਪਰ ਅਸੀਂ ਅੱਠ ਪਹਿਰ ਕੀ ਕੱਢਣੇ, ਅਸੀਂ ਤੇ ਇੱਕ ਪਹਿਰ ਵੀ ਭੁੱਲ ਚੁੱਕੇ ਹਾਂ। ਇਸ ਕਰਕੇ ਸਤਿਗੁਰ ਕਹਿੰਦੇ ਸੁਖੀ ਉਦੋਂ ਵਸੋਗੇ ਜਦੋਂ ਪਰਮੇਸ਼ਰ ਅਕਾਲ ਪੁਰਖ ਨੂੰ ਚਿੱਤ ਚੇਤੇ ਵਿੱਚ ਰੱਖੋਗੇ, ਉਸ ਦਾ ਸ਼ੁਕਰਾਨਾ ਕਰੋਗੇ। ਜਿਹ ਪ੍ਰਸਾਦ ਰੰਗ ਰਸ ਭੋਗ, ਤੇ ਸਤਿਗੁਰ ਕਿਰਪਾ ਕਰਦੇ ਹਨ ਕਿ ਜਿਸ ਦੀ ਕਿਰਪਾ ਦੇ ਨਾਲ ਇਹ ਰੰਗ ਰਲੀਆਂ ਮਾਣ ਰਿਹਾ ਹੈ, ਸਾਰੇ ਰਸਾਂ ਕਸਾਂ ਨੂੰ ਤੂੰ ਭੋਗ ਰਿਹਾ ਹੈ, ਇਹ ਵੀ ਉਸ ਪਰਮੇਸ਼ਰ ਅਕਾਲ ਪੁਰਖ ਦੀ ਕਿਰਪਾ ਹੈ। ਨਾਨਕ ਸਦਾ ਧਿਆਈਐ ਧਿਆਵਨ ਜੋਗ, ਤੇ ਸਤਿਗੁਰ ਕਿਰਪਾ ਕਰਦੇ ਹਨ ਕਿ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਧਿਆਵਣ ਯੋਗ, ਜਿਹੜੇ ਪਰਮੇਸ਼ਰ ਅਕਾਲ ਪੁਰਖ ਧਿਆਵਣ ਯੋਗ ਹੈ, ਉਸ ਨੂੰ ਸਦਾ ਹੀ ਧਿਆਉਣਾ ਕਰੀਏ, ਕਿਉਂਕਿ ਜਿਸ ਪਰਮੇਸ਼ਰ ਅਕਾਲ ਪੁਰਖ ਨੇ ਸਾਨੂੰ ਸਾਰੇ ਪਦਾਰਥ ਦਿੱਤੇ ਨੇ, ਜਿਹਨੇ ਸੁਗੰਧੀਆਂ ਲਾਉਣ ਵਾਲੀਆਂ ਚੀਜ਼ਾਂ ਦਿੱਤੀਆਂ, ਜਿਹਨੇ ਸਾਡੀ ਸਹਾਇਤਾ ਵਾਸਤੇ, ਸਾਡੀ ਪੂਰਤੀ ਵਾਸਤੇ ਹਰ ਇੱਕ ਪਦਾਰਥ ਤਿਆਰ ਕੀਤਾ ਹੈ। ਇਸ ਤਰ੍ਹਾਂ ਸਤਿਗੁਰ ਕਹਿੰਦੇ ਹਨ ਕਿ ਨਾਨਕ ਸਦਾ ਧਿਆਈਐ ਧਿਆਵਨ ਜੋਗ, ਉਸ ਪਰਮੇਸ਼ਰ ਅਕਾਲ ਪੁਰਖ ਨੂੰ ਸਦਾ ਹੀ ਧਿਆਉਣਾ ਚਾਹੀਦਾ ਹੈ।
ਤੇ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ ਤੇ ਛੇਵੀਂ ਅਸ਼ਟਪਦੀ ਸ਼ੁਰੂ ਹੋਈ ਆ ਤੇ ਛੇਵੀਂ ਅਸ਼ਟਪਦੀ ਦਾ ਇੱਕ ਸ਼ਲੋਕ ਤੇ ਆਪ ਜੀ ਨੇ ਅਸ਼ਟਪਦੀ ਦੀ ਇੱਕ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ, ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ ਕੱਲ੍ਹ ਨੂੰ ਛੇਵੀਂ ਅਸ਼ਟਪਦੀ ਦੀ ਦੂਸਰੀ ਪੌੜੀ ਦੀ ਕਥਾ ਹੋਵੇਗੀ। ਸਮੂਹ ਸੰਗਤਾਂ ਨੇ ਇਸੇ ਤਰ੍ਹਾਂ ਹੀ ਜੁੜੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।